ਨੇ ਜ਼ਾਲਮ ਸਰਕਾਰਾਂ ਦੇ ਨਾਲ। ਇਤਿਹਾਸ ਉਹਨਾਂ ਕੌਮਾਂ ਦਾ ਲਿਖਿਆ ਜਾਂਦਾ ਹੈ, ਤਲੀਆਂ ਚੱਟਣ ਵਾਲਿਆਂ ਦਾ ਕਦੇ ਇਤਿਹਾਸ ਨਹੀਂ ਲਿਖਿਆ ਜਾਂਦਾ। ਕਹਿੰਦੇ ਹੁੰਦੇ ਆ, ਟਕਰਾਉਣ ਲਈ ਜਿਗਰਾ ਚਾਹੀਦਾ ਹੈ, ਟਕਰਾਉਣ ਲਈ ਸਬਰ ਚਾਹੀਦਾ ਹੈ, ਟਕਰਾਉਣ ਲਈ ਦੂਰ ਅੰਦੇਸ਼ੀ ਚਾਹੀਦੀ ਹੈ, ਟਕਰਾਉਣ ਲਈ ਰਣਨੀਤੀ ਦੀ ਲੋੜ ਹੁੰਦੀ ਹੈ, ਟਕਰਾਉਣ ਲਈ ਲੋਕਾਂ ਨਾਲ ਹੋਣਾ ਜ਼ਰੂਰ ਹੁੰਦਾ, ਪਰ ਤਲੀਆਂ ਚੱਟਣ ਲਈ ਕਦੇ ਇਕੱਲੀ ਜੀਭ ਨਾਲ ਸਰ ਜਾਂਦਾ। ਆ ਲੋਕੋ, ਮੇਰੇ ਪੰਜਾਬ ਦੇ, ਹਰਿਆਣੇ ਰਾਜਸਥਾਨ ਦਿਓ, ਇਸ ਧਰਤੀ ਮਾਂ ਦੇ ਲੋਕੋ, ਤੁਸੀਂ ਅੱਜ ਇਹ ਫੈਸਲਾ ਕਰਤਾ, ਤੁਸੀਂ ਅੱਜ ਇਹ ਇੱਥੋਂ ਇਸ ਮਹਿਰਾਜ ਪਿੰਡ ਦੀ ਧਰਤੀ ਤੋਂ ਇੱਕ ਸੁਨੇਹਾ ਦੇਤਾ ਉਸ ਦਿੱਲੀ ਹਕੂਮਤ ਨੂੰ ਕਿ ਜਿੰਨੇ ਮਰਜ਼ੀ ਪਰਚੇ ਦਰਜ ਕਰ ਲੈ, ਜਿੰਨੇ ਮਰਜ਼ੀ ਨਾਮ ਰੱਖ ਲੈ, ਚਾਹੇ ਸਾਨੂੰ ਜੇਲ੍ਹਾਂ ਸਿੱਟ ਦੇ, ਚਾਹੇ ਸਾਡੇ ਗੋਲੀਆਂ ਮਾਰ ਦੇ, ਪਰ ਇਹ ਲੋਕ ਇਹ ਮੋਰਚਾ ਫਤਿਹ ਕਰਨ ਤੋਂ ਬਿਨਾਂ ਹੁਣ ਪਿੱਛੇ ਨਹੀਂ ਹਟਣਗੇ।